ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਬੜੀ ਖਾਸ ਹੋਣ ਜਾ ਰਹੀ ਆ। ਇਹ ਵੀਡੀਓ ਉਹਨਾਂ ਵਿਦਿਆਰਥੀਆਂ ਵਾਸਤੇ ਆ ਜਿਹੜੇ ਹੁਣ ਬੋਰਡ ਦੇ ਵਿੱਚ ਆ, ਬੋਰਡ 8ਵੀਂ ਹੋ ਗਿਆ, 10ਵੀਂ, 12ਵੀਂ, ਚਾਹੇ ਉਹ ਕਿਸੇ ਵੀ ਬੋਰਡ ਦੇ ਵਿੱਚ ਆ, CBSE, PSEB board ਦੇ ਵਿੱਚ। ਤੇ ਅੱਜ ਆਪਾਂ ਗੱਲ ਕਰਾਂਗੇ ਕੁਝ ਐਗਜ਼ਾਮ ਟ੍ਰਿਕਸ ਦੀਆਂ, ਕਿਉਂਕਿ ਬਹੁਤ ਸਾਰੇ ਬੱਚਿਆਂ ਦੇ ਮਨ ਦੇ ਵਿੱਚ ਇਹ ਡਰ ਬੈਠਾ ਹੋਇਆ ਵੀ ਸਾਡਾ ਜਿਹੜਾ ਬੋਰਡ ਆ, ਬੋਰਡ ਦੇ ਵਿੱਚ ਹੋਊਗਾ ਕੀ ਤੇ ਸਾਡਾ ਬੋਰਡ ਦਾ ਪੇਪਰ ਜਿਹੜਾ ਕਲੀਅਰ ਕਿਵੇਂ ਹੋਊਗਾ, ਸਾਡੀ ਬੋਰਡ ਦੀ ਕਲਾਸ ਆ ਜਿਹੜੀ ਉਹ ਪਾਸ ਕਿਵੇਂ ਹੋਊਗੀ। ਜਿਹੜੇ ਤਾਂ ਬੱਚੇ ਟੌਪਰ ਆ, ਪਹਿਲਾਂ ਬੜੇ ਚੰਗੇ ਨੰਬਰ ਲੈ ਕੇ ਪਾਸ ਹੋ ਰਹੇ ਸੀਗੇ, ਡਰ ਉਹਨਾਂ ਦੇ ਮਨ 'ਚ ਵੀ ਹੈਗਾ, ਪਰ ਇੰਨਾ ਨਹੀਂ ਜਿੰਨਾ ਐਵਰੇਜ ਬੱਚੇ ਦੇ ਜਾਂ ਘੱਟ ਨੰਬਰਾਂ ਵਾਲੇ ਦੇ ਮਨ ਦੇ ਵਿੱਚ ਡਰ ਹੈਗਾ। ਤਾਂ ਕੁਝ ਤੁਹਾਨੂੰ ਟ੍ਰਿਕਸ ਅੱਜ ਅਸੀਂ ਦੱਸਣ ਦੀ ਕੋਸ਼ਿਸ਼ ਕਰਾਂਗੇ ਜਿਹੜੀਆਂ ਤੁਹਾਡੇ ਕੰਮ ਆਉਣਗੀਆਂ। ਮੈਂ ਇਸ ਗੱਲ ਦਾ ਦਾਅਵਾ ਕਰਦਾ ਵੀ ਜੇ ਉਹ ਬੱਚਾ 60 ਤੋਂ 70 ਦਿਨ ਫੋਲੋ ਕਰ ਲਵੇ, ਕਿਉਂਕਿ ਐਜ਼ ਪਰ ਬੋਰਡ ਇੰਨੇ ਕੁ ਹੀ ਜਿਹੜਾ ਉਹ ਦਿਨ ਬਚਦੇ ਆ ਉਹਦੇ ਕੋਲੇ, ਆ ਜਿਹੜੀਆਂ ਛੁੱਟੀਆਂ ਵੀ ਵਿੱਚ ਪਾ ਕੇ, ਤਾਂ ਜੇ ਉਹ ਫੋਲੋ ਕਰਦਾ ਤਾਂ ਉਹ ਜੇ ਪਹਿਲਾਂ 40% ਨੰਬਰਾਂ ਤੇ ਸੀ ਟਰਮ ਦੇ ਪੇਪਰ ਦੇ ਵਿੱਚ, ਤਾਂ ਉਹ 70 ਨੰਬਰਾਂ ਤੇ 70% ਨੰਬਰਾਂ ਤੱਕ ਉਹ ਪਹੁੰਚ ਸਕਦਾ, ਤੇ ਜਿਹੜਾ 90 ਤੇ ਸੀ ਉਹ 95, 96 ਤੱਕ ਲੈ ਕੇ ਜਾ ਸਕਦਾ ਨੰਬਰ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਬੋਰਡ ਦੀ ਥੋੜ੍ਹੀ ਜਿਹੀ ਜਾਣਕਾਰੀ ਦੇ ਦਈਏ ਕਿ ਬੋਰਡ ਹੈ ਕੀ ਆ। ਇਹ ਕੋਈ ਕੰਪੀਟੀਟਰ ਐਗਜ਼ਾਮ ਨਹੀਂ ਗਾ, ਮਤਲਬ ਇਹ ਕੋਈ ਕੰਪੀਟੀਸ਼ਨ ਨਹੀਂ ਗਾ, ਇਹਨੂੰ ਤੁਸੀਂ ਕੰਪੀਟੀਸ਼ਨ ਨਹੀਂ ਮੰਨਣਾ। ਇਹ ਹੈ ਕੀ ਆ ਕਿ ਕਦੀ ਵੀ ਐਗਜ਼ਾਮੀਨਰ ਬੋਰਡ ਦੇ ਵਿੱਚ ਤੁਹਾਨੂੰ ਐਜ਼ ਅ ਕੰਪੀਟੀਟਰ ਨਹੀਂ ਦੇਖਦਾ, ਉਹ ਦੇਖਦਾ ਕਿ ਤੁਹਾਡੇ ਆਨਸਰ ਦੇ ਵਿੱਚ ਕਿਸ ਤਰ੍ਹਾਂ ਦਾ ਲਿਖਿਆ ਤੇ ਕਿਸ ਤਰੀਕੇ ਦੇ ਉਹਨੂੰ ਜਿਹੜੇ ਉਹ ਨੰਬਰ ਦੇਣੇ ਆ। ਤਾਂ ਇਹ ਇੱਕ ਰੂਲ ਬੇਸਡ ਗੇਮ ਆ ਜਿਹੜੀ ਤੁਸੀਂ ਗੇਮ ਜਿਹੜੀ ਉਹ ਖੇਡਣੀ ਆ। ਤਾਂ ਹੈ ਕੀ ਆ ਪਹਿਲੀ ਟ੍ਰਿਕ ਆਪਣੀ, ਉਹ ਹੈਗੀ ਲਿਖਣ ਦੀ ਟ੍ਰਿਕ। ਹੁਣ ਤੁਹਾਨੂੰ ਲੱਗਦਾ ਵੀ ਇਹ ਵੀ ਕੋਈ ਟ੍ਰਿਕ ਆ? ਜੀ ਹਾਂ, ਬਿਲਕੁਲ। ਜੇਕਰ ਤੁਸੀਂ ਮੰਨ ਕੇ ਚੱਲੋ ਕੋਈ ਸਿਲੇਬਸ ਨੂੰ ਪੜ੍ਹਿਆ ਵਾ ਵੀ ਤੁਸੀਂ ਵਾਰ-ਵਾਰ ਯਾਦ ਕਰ ਰਹੇ ਹੋ ਤਾਂ ਤੁਹਾਨੂੰ ਯਾਦ ਨਹੀਂ ਹੋ ਰਿਹਾ, ਤਾਂ ਤੁਸੀਂ ਉਹਦੀਆਂ ਦੋ ਲਾਈਨਾਂ, ਕੋਈ ਕੁਐਸਚਨ ਸੀਗਾ ਲੌਂਗ, ਦੋ ਲਾਈਨਾਂ ਉਹਦੀਆਂ ਯਾਦ ਕੀਤੀਆਂ ਤੇ ਉਹਨਾਂ ਨੂੰ ਬਾਅਦ ਵਿੱਚ ਲਿਖ ਲਿਆ, ਬਾਅਦ ਵਿੱਚ ਫੇਰ ਅਗਲੀਆਂ ਦੋ ਲਾਈਨਾਂ ਯਾਦ ਕੀਤੀਆਂ ਤੇ ਉਹਨੂੰ ਲਿਖ ਲਿਆ, ਤੇ ਇਹ ਟ੍ਰਿਕ ਤੁਹਾਡੇ ਪੇਪਰ ਦੇ ਵਿੱਚ ਬਹੁਤ ਕੰਮ ਆਊਗੀ, ਖਾਸ ਤੌਰ ਤੇ ਲੌਂਗ ਕੁਐਸਚਨਸ ਦੇ ਵਿੱਚ। ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰਦੇ ਹਾਂ ਵੀ ਹੁਣ ਤੱਕ ਆਪਣਾ ਸਾਰਾ ਜਿਹੜਾ ਉਹ ਸਿਲੇਬਸ ਹੋ ਚੁੱਕਾ ਵਾ, ਸਿਲੇਬਸ ਆਪਣਾ ਡਨ ਆ, ਆਪਾਂ ਉਹਦੀ ਰੀਵਿਜ਼ਨ ਹੀ ਕਰਨੀ ਆ, ਤੇ ਰੀਵਿਜ਼ਨ ਵਾਸਤੇ ਅਸੀਂ ਵੱਖਰੇ ਨੋਟਸ ਬਣਾਉਣੇ ਆ। ਜਿੰਨੇ ਵੀ ਨੋਟਸ ਆ, ਫੋਰ ਐਗਜ਼ਾਮਪਲ ਇੱਕ 8ਵੀਂ ਕਲਾਸ ਦਾ ਬੱਚਾ, ਉਹਦੇ ਸਾਇੰਸ ਦੇ 12 ਤੋਂ 13 ਟੌਪਿਕ ਆ, ਤਾਂ ਉਹ 12 ਤੇ 13 ਟੌਪਿਕ ਨੂੰ ਪਹਿਲਾਂ ਐਨਾਲਿਸਿਸ ਕਰੇ। ਕਿਸ ਤਰੀਕੇ ਨਾਲ ਕਿ ਇਹਦੀਆਂ ਜਿਹੜੀਆਂ ਬਲੈਂਕਸ ਆ ਉਹ ਟੋਟਲ ਕਿੰਨੀਆਂ ਬਣਨਗੀਆਂ ਤੇ ਪੇਪਰ ਦੇ ਵਿੱਚ ਕਿੰਨੀਆਂ ਆਉਣਗੀਆਂ। ਇੱਕ ਟੌਪਿਕ ਦੇ ਵਿੱਚ ਜੇ 5 ਬਲੈਂਕਸ ਵੀ ਆਉਂਦੀਆਂ ਵਾ ਤਾਂ ਉਹਦੇ 12 13 ਟੌਪਿਕ ਦੇ ਵਿੱਚ 60 ਤੋਂ 70 ਬਣਦੀਆਂ ਵਾ, ਤੇ ਜੇ ਪੂਰੇ ਐਗਜ਼ਾਮ ਦੀ ਗੱਲ ਕੀਤੀ ਜਾਵੇ ਤਾਂ ਉਹਦੇ ਵਿੱਚ 10 ਆਉਣੀਆਂ ਹੁੰਦੀਆਂ। ਤਾਂ ਉਹ ਹੁਣ ਜਿਹੜੀਆਂ 60 ਤੋਂ 70 ਖਾਲੀ ਥਾਵਾਂ ਜਿਹੜੀਆਂ ਉਹਨਾਂ ਨੂੰ 3 ਤੋਂ 4 ਦਿਨਾਂ ਦੇ ਵਿੱਚ ਸਾਰੀਆਂ ਨੂੰ ਯਾਦ ਕਰ ਸਕਦਾ ਚੰਗੀ ਤਰ੍ਹਾਂ।
ਵਿਦ ਉਹਨਾਂ ਦੇ ਆਨਸਰ ਜਿਹੜੇ ਉਹ ਯਾਦ ਕਰ ਸਕਦਾ। ਉਸ ਤੋਂ ਬਾਅਦ ਜੇ MCQ ਦੀ ਗੱਲ ਕਰੀਏ ਤਾਂ ਉਹਦੇ ਪੇਪਰ ਦੇ ਵਿੱਚ 15 ਤੋਂ 16 ਜਿਹੜੇ MCQ ਆਉਂਦੇ ਆ, ਪਰ ਜੇ ਬੁੱਕ ਦੇ ਵਿੱਚ MCQ ਦੇਖੇ ਜਾਣ ਤਾਂ ਉਹ 60 ਤੋਂ 70 ਬਣਦੇ ਆ। ਯਾਨੀ ਤੁਸੀਂ ਜੇ 60 ਤੋਂ 70 MCQ ਪੱਕੇ ਯਾਦ ਕਰ ਲਏ, ਔਰ ਸ਼ੋਰਿਟੀ ਆ ਵੀ ਇੱਕ ਨਲਾਇਕ ਤੋਂ ਨਲਾਇਕ ਬੱਚਾ ਵੀ ਉਹ 60 ਤੋਂ 70 ਜਿਹੜੇ MCQ ਆ ਉਹਨਾਂ ਨੂੰ ਉਹ ਯਾਦ ਕਰ ਸਕਦਾ ਵਾ। ਤਾਂ ਇਹ ਕੁਛ ਟ੍ਰਿਕ ਸੀਗੀਆਂ। ਅੱਗੇ ਜਾ ਕੇ ਹੋਰ ਇੱਕ ਡਾਇਗਰਾਮ ਟ੍ਰਿਕ ਹੁੰਦੀ ਆ। ਡਾਇਗਰਾਮ ਦੇ ਵਿੱਚ ਤੁਸੀਂ ਕੀ ਕਰਨਾ ਹੁੰਦਾ ਵੀ ਕਿਸੇ ਚੀਜ਼ ਦੀ ਡਾਇਗਰਾਮ ਬਣਾ ਕੇ ਦੇਖੋ, ਖਾਸ ਤੌਰ ਤੇ ਸਾਇੰਸ ਤੇ SST ਦੇ ਵਿੱਚ, ਹਿਸਟਰੀ ਦੇ ਵਿੱਚ ਵੀ ਤੁਸੀਂ ਲਾਈਨ ਗ੍ਰਾਫ ਜਿਹੜੀ ਉਹ ਬਣਾ ਸਕਦੇ ਹੋ। ਵੀ ਜਿਹੜੀ ਹਿਸਟਰੀ ਨੂੰ ਤੁਸੀਂ 10th class ਦੇ ਵਿੱਚ ਦੇਖ ਲਓ ਜਾਂ ਪਲੱਸ 2 ਕਲਾਸ ਦੇ ਵਿੱਚ ਪੰਜਾਬ ਹਿਸਟਰੀ ਜਿਹੜੀ ਆਉਂਦੀ ਆ ਜਾਂ CBSE ਦੇ ਵਿੱਚ ਇੰਡੀਅਨ ਹਿਸਟਰੀ ਆਉਂਦੀ ਆ, ਉਹਦੀ ਇੱਕ ਲਾਈਨ ਗ੍ਰਾਫ ਬਣਾ ਲਓ। ਲਾਈਨ ਗ੍ਰਾਫ ਤੋਂ ਅੱਗੇ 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 ਜਿਹੜਾ ਵੱਧਦੇ ਜਾਓ ਕਿ ਕਿਸ ਸਮੇਂ ਕਿਹੜਾ ਇਨਸੀਡੈਂਟ ਹੋਇਆ ਸੀ, ਤਾਂ ਉਹ ਪੇਜਾਂ ਦੇ ਉੱਪਰ ਤੁਸੀਂ ਡਰਾ ਕਰ ਕਰਕੇ ਹਿਸਟਰੀ ਜਿਹੜੀ ਸਿੱਖ ਸਕਦੇ ਹੋ। ਜਦੋਂ ਮੈਂ ਹਿਸਟਰੀ ਪੜ੍ਹਦਾ ਹੁੰਦਾ ਸੀਗਾ, ਮੈਂ ਵੀ ਇਦਾਂ ਹੀ ਕਦੀ ਵੀ ਉਹ ਕੁਐਸਚਨ ਨਹੀਂ ਸੀ ਯਾਦ ਕਰਦਾ ਹੁੰਦਾ। ਜਿਵੇਂ ਮੰਨ ਕੇ ਚੱਲੋ ਇੰਡਸ ਵੈਲੀ ਤੋਂ ਸ਼ੁਰੂ ਕੀਤੀ, ਇੰਡਸ ਵੈਲੀ ਤੋਂ ਇੱਕ ਲਾਈਨ ਦੇ ਵਿੱਚ ਤੁਰੇ ਗਏ, ਉਸ ਲਾਈਨ ਦੇ ਵਿੱਚ ਕੀ ਹੋਇਆ ਸੀ, ਜਿਵੇਂ 500 ਸਾਲਾਂ ਦੇ ਵਿੱਚ 2500 BC ਤੋਂ 2000 BC ਤੱਕ ਦੇ 500 ਸਾਲਾਂ ਦੇ ਵਿੱਚ ਕੀ ਕੀ ਜਿਹੜਾ ਉਹ ਹਿਸਟਰੀ ਦੇ ਵਿੱਚ ਪੜ੍ਹਨ ਵਾਲਾ ਉਹ ਪੜ੍ਹ ਲਿਆ। ਫਿਰ 2000 ਤੋਂ 1500 BC ਤੱਕ ਕੀ ਕੀ ਸੀ। ਤਾਂ ਇਸ ਤਰੀਕੇ ਨਾਲ 1947 ਤੱਕ ਆਉਂਦਿਆਂ ਆਉਂਦਿਆਂ ਜਿੰਨੀ ਵੀ ਹਿਸਟਰੀ ਆ ਉਹ ਸਾਰੀਆਂ ਚੀਜ਼ਾਂ ਕਲੀਅਰ ਹੋਣ ਲੱਗ ਜਾਂਦੀਆਂ। ਇਹ ਤੁਹਾਡੀਆਂ ਜਿਹੜੀਆਂ 60 ਤੋਂ 70 ਦਿਨਾਂ ਦੇ ਵਿੱਚ ਹੋ ਜਾਣਗੀਆਂ ਤੇ ਲਾਸਟ ਵਾਲੇ ਜਿਹੜੇ ਤੁਹਾਡੇ ਕੋਲ 5-7 ਦਿਨ ਬਚਣਗੇ, ਇਹਨਾਂ ਦੇ ਵਿੱਚ ਤੁਸੀਂ ਉਹਨਾਂ ਨੂੰ ਇੱਕ ਵਾਰੀ ਉਹ ਸਾਰੀ ਡਾਇਗਰਾਮ ਨੂੰ ਸੀਨ ਕਰ ਲਓਗੇ ਨਾ, ਤੁਹਾਨੂੰ ਸਾਰਾ ਯਾਦ ਰਹਿ ਜਾਊਗਾ। ਤਾਂ ਇਹਦੇ ਨਾਲ ਨਾਲ ਹੋਰ ਤੁਸੀਂ ਕੀ ਕਰਨਾ ਕਿ ਹੁਣ ਜਿਹੜਾ ਤੁਹਾਡਾ ਸਾਰਾ ਸਾਲ ਤੁਸੀਂ ਆਪਣਾ ਮਨੋਰੰਜਨ ਕਰਦੇ ਰਹੇ ਹੋ, ਫਿਲਮਾਂ ਵੀ ਦੇਖੀਆਂ, ਗੇਮਾਂ ਵੀ ਖੇਡੀਆਂ, ਬਹੁਤ ਸਾਰੀਆਂ ਚੀਜ਼ਾਂ ਨੂੰ ਇੰਜੋਏ ਕੀਤਾ, ਤਾਂ ਥੋੜ੍ਹਾ ਸਮਾਂ ਇੰਜੋਏ ਨੂੰ ਥੋੜ੍ਹਾ ਸਾਈਡ 'ਤੇ ਰੱਖ ਕੇ ਤੁਸੀਂ ਹੁਣ ਪੇਪਰ ਵੱਲ ਫੋਕਸ ਕਰੋਗੇ ਤਾਂ ਤੁਹਾਡਾ ਜਿਹੜਾ ਸਕੋਰ ਉਹ ਬਹੁਤ ਵਧੀਆ ਹੋ ਸਕਦਾ। ਬੋਰਡ ਦਾ ਸਕੋਰ ਵਧੀਆ ਕਰਨਾ ਕਿਉਂ ਹੁੰਦਾ? ਕਿਉਂਕਿ ਲਾਈਫ ਟਾਈਮ ਵਾਸਤੇ ਸਾਡੇ ਕੋਲ ਸਰਟੀਫਿਕੇਟ ਰਹਿਣਾ ਹੁੰਦਾ, ਜਿਹੜਾ ਅਸੀਂ ਹਰ ਜਗ੍ਹਾ ਸਰਟੀਫਿਕੇਟ ਦਿਖਾਉਣਾ ਹੁੰਦਾ ਤੇ ਜਿਹਦੇ ਨਾਲ ਸਾਨੂੰ ਜੱਜ ਵੀ ਕੀਤਾ ਜਾਂਦਾ ਸੁਸਾਇਟੀ ਦੇ ਵਿੱਚ ਵੀ ਤੇਰੇ ਮਾਰਕਸ ਜਿਹੜੇ ਕਿੰਨੇ ਆ। ਹਾਲਾਂਕਿ ਸਿੱਖਣਾ ਜ਼ਰੂਰੀ ਹੁੰਦਾ, ਮਾਰਕਸ ਇੰਨੇ ਜ਼ਰੂਰੀ ਨਹੀਂ ਹੁੰਦੇ, ਪਰ ਬੋਰਡ ਦੇ ਵਿੱਚ ਜੇ ਮਾਰਕਸ ਚੰਗੇ ਮਿਲ ਜਾਣ ਤਾਂ ਉਹਦਾ ਫਾਇਦਾ ਜਿਹੜਾ ਉਹ ਬਹੁਤ ਜ਼ਿਆਦਾ ਮਿਲਦਾ। ਜੇਕਰ ਤੁਸੀਂ ਤੁਹਾਡੇ ਸਿਲੇਬਸ ਜਿਹੜਾ ਉਹ ਪਛੜਿਆ ਹੋਇਆ ਸੀ ਕਿਸੇ ਗੱਲੋਂ ਜਾਂ ਕੁਛ ਚੀਜ਼ਾਂ ਕਰਕੇ ਤੁਸੀਂ ਪਹਿਲਾਂ ਛੁੱਟੀਆਂ ਕੀਤੀਆਂ ਸੀ, ਉਹ ਚੀਜ਼ਾਂ ਤੁਸੀਂ ਨਹੀਂ ਕਲੀਅਰ ਕਰ ਸਕੇ, ਤਾਂ ਤੁਸੀਂ ਹੁਣ ਆਪਣੇ ਟੀਚਰ ਦੇ ਨਾਲ ਜਾਂ ਆਪਣੇ ਕਿਸੇ ਕੋਚਿੰਗ ਇੰਸਟੀਚਿਊਟ ਦੇ ਵਿੱਚ ਤੁਸੀਂ ਟਿਊਸ਼ਨ ਦੇ ਵਿੱਚ ਲੱਗ ਕੇ ਤੁਸੀਂ ਉਸ ਚੀਜ਼ ਨੂੰ ਜਿਹੜਾ ਉਹ ਕਵਰ ਕਰ ਸਕਦੇ ਹੋ। ਤਾਂ ਟਿਊਸ਼ਨ ਦੀ ਜੇਕਰ ਆਪਾਂ ਗੱਲ ਕਰਦੇ ਹਾਂ ਤੇ ਟਿਊਸ਼ਨ ਜਿਹੜਾ Afsar Coaching ਸੈਂਟਰ ਦੇ ਵਿੱਚ ਟਿਊਸ਼ਨ ਬੈਚ ਜਿਹੜੇ ਚੱਲ ਰਹੇ ਆ, ਬੱਚੇ ਕੰਟੀਨਿਊ ਆ ਰਹੇ ਔਰ ਸਰਦੀਆਂ ਦੀਆਂ ਛੁੱਟੀਆਂ ਦੇ ਵਿੱਚ ਵੀ ਬੱਚੇ ਮਾਰਨਿੰਗ ਆ ਜਾਂਦੇ ਆ ਤੇ ਸ਼ਾਮ ਤੱਕ ਆਪਣੀ ਜਿਹੜੀ ਉਹ ਟਿਊਸ਼ਨ ਨੂੰ ਕੰਟੀਨਿਊ ਕਰਦੇ ਆ। ਜਿਹੜੀਆਂ ਚੀਜ਼ਾਂ ਉਹਨਾਂ ਸਾਰੇ ਸਾਲ 'ਚ ਕਲੀਅਰ ਨਹੀਂ ਕੀਤੀਆਂ ਸੀ, ਉਹ ਚੀਜ਼ਾਂ ਹੁਣ ਉਹਨਾਂ ਦੀਆਂ ਕਲੀਅਰ ਹੋ ਰਹੀਆਂ। ਤਾਂ ਇਸ ਸਮੇਂ ਦੇ ਵਿੱਚ ਆ ਕੇ ਟਿਊਸ਼ਨ ਇੱਕ ਫਾਇਦੇਮੰਦ ਚੀਜ਼ ਬਣ ਜਾਂਦਾ, ਜਦੋਂ ਐਗਜ਼ਾਮ ਦੇ ਵਿੱਚ 60-70 ਦਿਨ ਜਿਹੜੇ ਬਚੇ ਹੁੰਦੇ ਆ।
ਇੰਨੇ ਕੁ ਦਿਨ ਜਿਹੜੇ ਉਹ ਪੇਪਰਾਂ ਦੇ ਵਿੱਚ ਬਚਦੇ ਆ ਤੇ ਤੁਸੀਂ ਇਹਨਾਂ ਪੇਪਰਾਂ ਨੂੰ ਜ਼ਿਆਦਾ ਸੀਰੀਅਸ ਨਹੀਂ ਲੈਣਾ, ਪਰ ਇੰਜੋਏ ਸਮਝ ਕੇ ਤੁਸੀਂ ਇਹਨਾਂ ਨੂੰ ਪੜ੍ਹਨਾ ਵਾ ਤੇ ਹੋਪ ਤੁਹਾਡੇ ਸਕੋਰ ਜਿਹੜਾ ਬਹੁਤ ਵਧੀਆ ਰਹੂਗਾ। ਸਮੇਂ-ਸਮੇਂ ਤੇ ਅਸੀਂ ਤੁਹਾਨੂੰ ਚੀਜ਼ਾਂ ਦੀ ਅਪਡੇਟ ਜਿਹੜੀ ਦਿੰਦੇ ਰਵਾਂਗੇ। ਬੋਰਡ ਦੇ ਰਿਗਾਰਡਿੰਗ ਤੁਸੀਂ ਪੇਪਰਾਂ ਦੇ ਸੰਬੰਧੀ ਕੋਈ ਵੀ ਗਾਈਡੈਂਸ ਲੈਣੀ ਚਾਹੁੰਦੇ ਹੋ ਤਾਂ ਤੁਸੀਂ ਹੇਠ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਜਾਂ ਸਾਡੇ ਕੋਲੇ ਵਿਜ਼ਿਟ ਕਰ ਸਕਦੇ ਹੋ Afsar Coaching ਸੈਂਟਰ ਜੀਰਾ ਦੇ ਵਿੱਚ, ਜਿੱਥੇ ਕਿ ਆਲਰੇਡੀ ਬਹੁਤ ਸਾਰੇ ਬੱਚੇ ਟਿਊਸ਼ਨ ਤੇ ਆ ਰਹੇ ਆ ਔਰ ਆਪਣੇ ਐਗਜ਼ਾਮ ਦੀ ਤਿਆਰੀ ਜਿਹੜੀ ਉਹ ਕਰ ਸਕਦੇ ਆ। ਤੇ ਤੁਸੀਂ ਵੀ ਆਪਣੀ ਤਿਆਰੀ ਜਿਹੜੀ ਸ਼ੁਰੂ ਕਰ ਲਓ। ਇਹਨਾਂ ਛੁੱਟੀਆਂ ਦੇ ਵਿੱਚ ਹੀ ਤੁਸੀਂ ਆਪਣੀ ਤਿਆਰੀ ਕਰੋ, ਮਾਰਨਿੰਗ ਤੇ ਈਵਨਿੰਗ ਤੱਕ ਤੁਸੀਂ ਜਿਹੜੇ ਉਹ ਪੜ੍ਹ ਸਕਦੇ ਹੋ।